ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਰੱਖੜੀ, ਜੋ ਕਿ ਹਰ ਸਾਲ ਪੰਜਾਬ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਇਸ ਸਾਲ ਵੀ ਇਸ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਜਿੱਥੇ ਰੌਣਕ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਰੱਖੜੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੀ ਮਨਾਇਆ ਗਿਆ, ਜਿੱਥੇ ਵੱਖ-ਵੱਖ ਕੇਸਾਂ ਵਿੱਚ ਬੰਦ ਵਿਅਕਤੀਆਂ ਨੂੰ ਉਹਨਾਂ ਦੀਆਂ ਭੈਣਾਂ ਵੱਲੋਂ ਜੇਲ੍ਹ ਵਿੱਚ ਆ ਕੇ ਰੱਖੜੀ ਬੰਨ੍ਹੀ ਗਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੱਖ-ਵੱਖ ਕੇਸਾਂ ਵਿੱਚ ਸਜ਼ਾ ਭੁਗਤ ਰਹੇ ਵਿਅਕਤੀਆਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਈਆਂ ਉਹਨਾਂ ਦੀਆਂ ਭੈਣਾਂ ਵੱਲੋਂ ਰੱਖੜੀ ਬੰਨ੍ਹੀ ਗਈ ਹੈ। ਰੱਖੜੀ ਬੰਨ੍ਹਣ ਆਈਆਂ ਕਈ ਭੈਣਾਂ ਆਪਣੇ ਭਰਾਵਾਂ ਨੂੰ ਵੇਖ ਕੇ ਭਾਵੁਕ ਵੀ ਹੋਈਆਂ। ਉੱਥੇ ਹੀ ਦੂਜੇ ਪਾਸੇ ਕੇਂਦਰੀ ਜੇਲ੍ਹ ਪਟਿਆਲਾ ਦੇ ਸੁਪਰਡੈਂਟ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੇਲ੍ਹ ਅੰਦਰ ਰੱਖੜੀ ਦਾ ਇਹ ਤਿਉਹਾਰ ਮਨਾਉਣ ਦੀ ਹੈ ਜੋ ਇਜਾਜ਼ਤ ਦਿੱਤੀ ਗਈ ਸੀ, ਜਿੱਥੇ ਰੱਖੜੀ ਤੋਂ ਇੱਕ ਦਿਨ ਪਹਿਲਾਂ ਦਾ ਸਮਾਂ ਉਹਨਾਂ ਪਰਿਵਾਰਾਂ ਨੂੰ ਦਿੱਤਾ ਗਿਆ ਜਿਨ੍ਹਾਂ ਦੀਆਂ ਭੈਣਾਂ ਆਪਣੇ ਭਰਾਵਾਂ ਨੂੰ ਜੇਲ੍ਹ ਵਿੱਚ ਰੱਖੜੀ ਬੰਨ੍ਹਣ ਆ ਰਹੀਆਂ ਸੀ। ਤੇ ਨਾਲ ਹੀ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਵੱਲੋਂ ਇਸ ਤਿਉਹਾਰ ਨੂੰ ਲੈ ਕੇ ਜੇਲ੍ਹ ਅੰਦਰ ਸਖਤ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਤੇ ਜੋ ਵੀ ਭੈਣਾਂ ਬਾਹਰੋਂ ਮਿਠਾਈ ਜਾਂ ਕੋਈ ਹੋਰ ਵਸਤੂ ਲੈ ਕੇ ਆਈਆਂ, ਉਹਨਾਂ ਦੀ ਪੂਰੀ ਤਲਾਸ਼ੀ ਲੈ ਕੇ ਉਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਦਾ ਸਮਾਂ ਮੁਲਾਕਾਤ ਲਈ ਦਿੱਤਾ ਗਿਆ।
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ punjab sarkar ਤੇ ਮਾਨਯੋਗ ਏਡੀਜੀਪੀ ਸਾਹਿਬ ਸ੍ਰੀ ਅਰੁਣ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅ, ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ ਇੱਕ ਹਜ਼ਾਰ ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ, ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ, ਤਾਂ ਮਿਠਾਈ ਵਗੈਰਾ ਲਿਆ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ ਅਰੇਂਜਮੈਂਟ?
ਨਹੀਂ, ਉਹਨਾਂ ਨੂੰ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਡ ਬਣਾਏ ਗਏ ਆ ਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ ਚਾਰ ਸੌ ਦੇ ਕਰੀਬ ਐਂਟਰੀ ਹੋ ਚੁੱਕੀ ਹੈ।
ਕਿੰਨੀ ਉਮੀਦ ਹੈ ਸਰ, ਕਿੰਨੀ ਹੈ ਸਰ?
ਸਾਨੂੰ ਇੱਕ ਹਜ਼ਾਰ ਦੇ ਕਰੀਬ ਉਮੀਦ ਹੈ।
ਕਿੰਨਾ ਟਾਈਮਿੰਗ ਕੀ ਰੱਖਿਆ ਸਰ ਇਹਦਾ?
ਟਾਈਮਿੰਗ ਮਾਰਨਿੰਗ ਸਵੇਰ ਤੋਂ ਲੈ ਕੇ।
ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਰੱਖੜੀ, ਜੋ ਕਿ ਹਰ ਸਾਲ ਪੰਜਾਬ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਇਸ ਸਾਲ ਵੀ ਇਸ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਜਿੱਥੇ ਰੌਣਕ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਰੱਖੜੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੀ ਮਨਾਇਆ ਗਿਆ, ਜਿੱਥੇ ਵੱਖ-ਵੱਖ ਕੇਸਾਂ ਵਿੱਚ ਬੰਦ ਵਿਅਕਤੀਆਂ ਨੂੰ ਉਹਨਾਂ ਦੀਆਂ ਭੈਣਾਂ ਵੱਲੋਂ ਜੇਲ੍ਹ ਵਿੱਚ ਆ ਕੇ ਰੱਖੜੀ ਬੰਨ੍ਹੀ ਗਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੱਖ-ਵੱਖ ਕੇਸਾਂ ਵਿੱਚ ਸਜ਼ਾ ਭੁਗਤ ਰਹੇ ਵਿਅਕਤੀਆਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਈਆਂ ਉਹਨਾਂ ਦੀਆਂ ਭੈਣਾਂ ਵੱਲੋਂ ਰੱਖੜੀ ਬੰਨ੍ਹੀ ਗਈ ਹੈ। ਰੱਖੜੀ ਬੰਨ੍ਹਣ ਆਈਆਂ ਕਈ ਭੈਣਾਂ ਆਪਣੇ ਭਰਾਵਾਂ ਨੂੰ ਵੇਖ ਕੇ ਭਾਵੁਕ ਵੀ ਹੋਈਆਂ। ਉੱਥੇ ਹੀ ਦੂਜੇ ਪਾਸੇ ਕੇਂਦਰੀ ਜੇਲ੍ਹ ਪਟਿਆਲਾ ਦੇ ਸੁਪਰਡੈਂਟ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੇਲ੍ਹ ਅੰਦਰ ਰੱਖੜੀ ਦਾ ਇਹ ਤਿਉਹਾਰ ਮਨਾਉਣ ਦੀ ਹੈ ਜੋ ਇਜਾਜ਼ਤ ਦਿੱਤੀ ਗਈ ਸੀ, ਜਿੱਥੇ ਰੱਖੜੀ ਤੋਂ ਇੱਕ ਦਿਨ ਪਹਿਲਾਂ ਦਾ ਸਮਾਂ ਉਹਨਾਂ ਪਰਿਵਾਰਾਂ ਨੂੰ ਦਿੱਤਾ ਗਿਆ ਜਿਨ੍ਹਾਂ ਦੀਆਂ ਭੈਣਾਂ ਆਪਣੇ ਭਰਾਵਾਂ ਨੂੰ ਜੇਲ੍ਹ ਵਿੱਚ ਰੱਖੜੀ ਬੰਨ੍ਹਣ ਆ ਰਹੀਆਂ ਸੀ। ਤੇ ਨਾਲ ਹੀ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਵੱਲੋਂ ਇਸ ਤਿਉਹਾਰ ਨੂੰ ਲੈ ਕੇ ਜੇਲ੍ਹ ਅੰਦਰ ਸਖਤ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਤੇ ਜੋ ਵੀ ਭੈਣਾਂ ਬਾਹਰੋਂ ਮਿਠਾਈ ਜਾਂ ਕੋਈ ਹੋਰ ਵਸਤੂ ਲੈ ਕੇ ਆਈਆਂ, ਉਹਨਾਂ ਦੀ ਪੂਰੀ ਤਲਾਸ਼ੀ ਲੈ ਕੇ ਉਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਦਾ ਸਮਾਂ ਮੁਲਾਕਾਤ ਲਈ ਦਿੱਤਾ ਗਿਆ।
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ punjab sarkar ਤੇ ਮਾਨਯੋਗ ਏਡੀਜੀਪੀ ਸਾਹਿਬ ਸ਼੍ਰੀ ਅਰੁਣ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅ, ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ ਇੱਕ ਹਜ਼ਾਰ ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ, ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ, ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ, ਤੇ ਮਿਠਾਈ ਵਗੈਰਾ ਲਿਆ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ ਅਰੇਂਜਮੈਂਟ?
ਨਹੀਂ, ਉਹਨਾਂ ਨੂੰ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਡ ਬਣਾਏ ਗਏ ਆ ਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ ਚਾਰ ਸੌ ਦੇ ਕਰੀਬ ਐਂਟਰੀ ਹੋ ਚੁੱਕੀ ਹੈ।
ਕਿੰਨੀ ਉਮੀਦ ਹੈ ਸਰ, ਕਿੰਨੀ ਹੈ ਸਰ?
ਸਾਨੂੰ ਇੱਕ ਹਜ਼ਾਰ ਦੇ ਕਰੀਬ ਉਮੀਦ ਹੈ।
ਕਿੰਨਾ ਟਾਈਮਿੰਗ ਕੀ ਰੱਖਿਆ ਸਰ ਇਹਦਾ?
ਟਾਈਮਿੰਗ ਮਾਰਨਿੰਗ ਸਵੇਰ ਤੋਂ ਲੈ ਕੇ।